ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧਵ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ। ਨੀਕੋ ਠਾਕੁਰ ਦੇਸਾ। ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖਹੁ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਸਤਿਕਾਰਯੋਗ ਗੁਰੂ ਕੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਪਿਆਰ ਸਹਿਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ, ਨਦਰੇ ਰਹਿਮਤ ਬਖਸ਼ਿਸ਼ ਦਾ ਸਦਕਾ ਆਪ ਸੰਗਤਾਂ ਸਤਿਗੁਰੂ ਜੀ ਦੇ ਪਵਿੱਤਰ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਨਾਮ ਅਭਿਆਸ ਕਮਾਈ ਸਮਾਗਮ ਸਾਡੇ ਅਤੀ ਸਤਿਕਾਰਯੋਗ ਮਹਾਂਪੁਰਖਾਂ ਨੇ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਉਲੀਕੇ ਹਨ। ਸਤਿਗੁਰੂ ਜੀ ਦੀ ਕਿਰਪਾ ਸਦਕਾ ਸਤਵੇਂ ਦੀਵਾਨਾਂ ਵਿੱਚ ਆਪ ਸੰਗਤਾਂ ਨੇ ਹਾਜ਼ਰੀਆਂ ਭਰ ਕੇ ਨਾਮ ਦਾ ਅਭਿਆਸ ਕਰਕੇ ਆਪਣੇ ਸਵਾਸਾਂ ਨੂੰ, ਜੀਵਨ ਨੂੰ ਸਫਲ ਬਣਾਇਆ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਗੁਰਬਾਣੀ ਵਿੱਚ ਇਹ ਬਚਨ ਆਉਂਦੇ, ਨਾਨਕ ਕੇ ਘਰ ਕੇਵਲ ਨਾਮ। ਜਿਸ ਵਕਤ ਗਰੀਬ ਨਵਾਜ਼ ਸੱਚੇ ਪਾਤਸ਼ਾਹ ਵੇਈ ਨਦੀ ਦੇ ਰਾਹੀਂ ਸੱਚਖੰਡ ਪਹੁੰਚੇ, ਉੱਥੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਆਪ ਆਪਣੀ ਬਾਣੀ ਵਿੱਚ ਲਿਖਦੇ, ਮਾਝ ਰਾਗ ਦੀ ਵਾਰ ਅਖੀਰਲੀ ਪੌੜੀ ਵਿੱਚ ਬਚਨ ਆਉਂਦੇ, ਹਉ ਢਾਡੀ ਵੇਕਾਰ ਕਾਰੈ ਲਾਇਆ। ਇਸ ਪੌੜੀ ਵਿੱਚ ਇੱਕ ਬਚਨ ਆਉਂਦਾ ਹੈ, ਸੱਚਾ ਅੰਮ੍ਰਿਤ ਨਾਮ ਭੋਜਨ ਖਾਇਆ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਉਹ ਸੱਚੇ ਅੰਮ੍ਰਿਤ ਨਾਮ ਦਾ ਭੋਜਨ ਖਾਣ ਦਾ ਜ਼ਿਕਰ ਕਰਦੇ ਤੇ ਉਹ ਹੀ ਭੋਜਨ ਸੱਚੇ ਪਾਤਸ਼ਾਹ ਜੀਆਂ ਨੇ ਜਗਦੀ ਹੋਈ ਇਹ ਲੁਕਾਈ ਨੂੰ ਦੇ ਕਰਕੇ ਸ਼ਾਂਤ ਕੀਤਾ।
ਸ਼ਾਂਤੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਵਿੱਚ ਹੈ। ਗੁਰਬਾਣੀ ਵਿੱਚ ਪਵਿੱਤਰ ਬਚਨ ਨੇ, ਸੱਚੇ ਪਾਤਸ਼ਾਹ ਜੀ ਬਾਣੀ ਵਿੱਚ ਲਿਖਦੇ, ਸੁਖ ਨਾਹੀ ਬਹੁਤੈ ਧਨ ਖਾਟੇ। ਸੰਸਾਰ ਦਾ ਧਨ ਇਕੱਠਾ ਕਰ ਲੈਣ ਦੇ ਨਾਲ ਇਸ ਮਨ ਨੂੰ ਸ਼ਾਂਤੀ ਨਹੀਂ, ਸੁੱਖ ਨਹੀਂ ਮਿਲਣਾ। ਸੁਖ ਨਾਹੀ ਪੇਖੈ ਨਿਰਤ ਨਾਟੇ। ਨਾਟਕ ਵੇਖਣ ਦੇ ਨਾਲ, ਨਿਰਤਕਾਰੀ ਵੇਖਣ ਦੇ ਨਾਲ ਸੁਖ ਨਹੀਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਅਨਿੰਨ ਸਿੱਖ, ਪਿਆਰਾ ਸਿੱਖ ਸੰਗਲਾ ਦੀਪ ਦੀ ਧਰਤੀ ਤੇ ਪਹੁੰਚਾ। ਉਹਦਾ ਨਾਮ ਸੀ ਭਾਈ ਮਨਸੁਖ। ਨਾਮ ਹੀ ਮਨਸੁਖ ਨਹੀਂ ਸੀ, ਅਸਲ ਵਿੱਚ ਉਹਦੇ ਮਨ ਵਿੱਚ ਸੁੱਖ ਸੀ। ਜਦੋਂ ਪਹੁੰਚਾ ਤੇ ਸੂਰਜ ਗ੍ਰਹਿਣ ਦਾ ਮੌਕਾ ਸੀ। ਸੰਗਲਾ ਦੀਪ ਦੇ ਲੋਕ ਜਿਹੜੇ ਸਨ, ਸਾਰਿਆਂ ਨੇ ਵਰਤ ਰੱਖੇ ਹੋਏ। ਉਥੋਂ ਦਾ ਰਾਜਾ ਸ਼ਿਵਨਾਭ, ਉਹਨੇ ਵੀ ਵਰਤ ਰੱਖਿਆ ਹੋਇਆ। ਗੁਰੂ ਕੇ ਸਿੱਖ ਨੇ ਜਾ ਕੇ ਚੁੱਲ੍ਹਾ ਬਾਲਿਆ, ਪ੍ਰਸ਼ਾਦਾ ਤਿਆਰ ਕੀਤਾ, ਛਕਿਆ, ਆਰਾਮ ਕਰਨ ਲੱਗ ਪਿਆ। ਸਾਰੇ ਪਾਸੇ ਰੌਲਾ ਪੈ ਗਿਆ ਕਿ ਇੱਕ ਕੋਈ ਅਨਮਤੀਆ ਇੱਥੇ ਆਇਆ ਹੈ, ਜਿਨੇ ਮਰਿਆਦਾ ਨੂੰ ਤੋੜਿਆ ਹੈ, ਸੂਰਜ ਗ੍ਰਹਿਣ ਦੇ ਮੌਕੇ ਤੇ ਪ੍ਰਸ਼ਾਦਾ ਤਿਆਰ ਕੀਤਾ, ਅੱਗ ਬਾਲੀ। ਸਾਧ ਸੰਗਤ ਜੀ, ਰਾਜੇ ਸ਼ਿਵਨਾਭ ਨੇ ਭਾਈ ਮਨਸੁਖ ਨੂੰ ਗ੍ਰਿਫਤਾਰ ਕਰਵਾਇਆ, ਕੈਦਖਾਨੇ ਵਿੱਚ, ਕੈਦ ਕੋਠੜੀ ਵਿੱਚ ਪਾ ਦਿੱਤਾ। ਵੇਖਿਓ ਸਾਧ ਸੰਗਤ ਜੀ, ਨਾਮ ਦਾ ਸੁੱਖ ਕੀ ਹੈ। ਉਹ ਕੈਦਖਾਨੇ ਵਿੱਚ, ਕੈਦ ਕੋਠੜੀ ਵਿੱਚ ਉਹਨੂੰ ਪਾਇਆ ਗਿਆ। ਹਨੇਰੀ ਕੈਦ ਕੋਠੜੀ ਜਿਹੜੀ ਹੈ, ਮੱਛਰ ਅੱਤ ਦੇ ਉਹਦੇ ਵਿੱਚ ਦੁੱਖ ਹੈ। ਕੈਦ ਵਿੱਚ ਤਾਂ ਹੀ ਪਾਇਆ ਜਾਂਦਾ ਕਿ ਕੋਈ ਬੰਦਾ ਦੁਖੀ ਹੋਵੇ ਤੇ ਆਪਣਾ ਗੁਨਾਹ ਜਿਹੜਾ ਉਹ ਕਬੂਲ ਲਵੇ। ਇਧਰ ਰਾਜਾ ਸ਼ਿਵਨਾਭ ਆਪਣੇ ਮਹਿਲ ਵਿੱਚ ਬੈਠਾ ਹੈ, ਸਾਹਮਣੇ ਨੱਚਣ ਵਾਲੀਆਂ ਨੱਚ ਰਹੀਆਂ ਨੇ, ਸ਼ਰਾਬ ਦੇ ਪਿਆਲੇ ਚੱਲ ਰਹੇ ਨੇ, ਰਾਜਿਆਂ ਦੇ ਕੰਮ। ਵੇਖੋ, ਮਨ ਵਿੱਚ ਸਵਾਲ ਪੈਦਾ ਹੋਵੇਗਾ ਕਿ ਗੁਰੂ ਨਾਨਕ ਸਾਹਿਬ ਜੀ ਦਾ ਸਿੱਖ ਸੀ ਰਾਜਾ ਸ਼ਿਵਨਾਭ, ਉਦੋਂ ਨਹੀਂ ਸੀ ਜਦੋਂ ਭਾਈ ਮਨਸੁਖ ਜੀ ਗਏ, ਬਾਅਦ ਵਿੱਚ ਬਣਿਆ। ਸ਼ਰਾਬ ਦੇ ਪਿਆਲੇ ਚੱਲ ਰਹੇ ਨੇ, ਸਾਹਮਣੇ ਨੱਚਣ ਵਾਲੇ ਨੱਚ ਰਹੇ ਨੇ, ਤਬਲੇ ਤੇ ਥਾਪ ਦਿੱਤੀ ਜਾ ਰਹੀ ਹੈ।
ਕਾਹਦੇ ਵਾਸਤੇ? ਕਿ ਮਨ ਨੂੰ ਸੁੱਖ ਮਿਲ ਜਾਏ। ਗੁਰਬਾਣੀ ਕਹਿੰਦੀ ਸੁੱਖ ਨਾਹੀ ਪੇਖੈ ਨਿਰਤ ਨਾਟੇ। ਮਨ ਸੁਖੀ ਹੋ ਜਾਵੇ, ਮਨ ਸੁਖੀ ਨਹੀਂ ਹੋਇਆ। ਅੱਖਾਂ ਦੇ ਨਾਲ ਕਈ ਤਰ੍ਹਾਂ ਦੇ ਤਮਾਸ਼ੇ, ਕਈ ਤਰ੍ਹਾਂ ਦੇ ਨਿਰਤ ਨਾਟਕ ਵੇਖ ਰਿਹਾ। ਵੇਖਦਿਆਂ ਵੇਖਦਿਆਂ ਭਾਈ ਵੀਰ ਸਿੰਘ ਜੀ ਬੜਾ ਰੰਗ ਭਰਦੇ ਨੇ। ਵੇਖਦਿਆਂ ਵੇਖਦਿਆਂ ਸਾਧ ਸੰਗਤ ਜੀ ਉਹ ਨਾਟਕ ਰਾਜੇ ਦੀਆਂ ਅੱਖਾਂ ਮਿਟਣ ਲੱਗ ਪਈਆਂ, ਨੀਂਦ ਆਉਣ ਲੱਗ ਪਈ, ਨੀਂਦ ਦੀ ਝਪਕੀ ਲੱਗੀ। ਨੱਚਣ ਵਾਲੇ ਵੀ ਜਿਹੜੇ ਨੇ ਉਹ ਨੀਂਦ ਦੇ ਵਿੱਚ ਉਂਘਾਈਆਂ ਲੈ ਰਹੇ ਨੇ। ਸਹਿਜੇ ਸਹਿਜੇ ਢੋਲਕ ਵਾਲਾ ਢੋਲਕ ਬੰਦ ਕਰੀ ਜਾਂਦਾ, ਸਾਰਾ ਤਮਾਸ਼ਾ ਬੰਦ ਹੋ ਗਿਆ। ਰਾਜੇ ਦੀ ਨੀਂਦ ਜਿਹੜੀ ਅਜੇ ਪੂਰੇ ਤਰੀਕੇ ਨਾਲ ਉਹ ਸੁੱਤਾ ਨਹੀਂ, ਜਿਹਨੂੰ ਜਾਗੋ ਮੀਟਾ ਕਹਿੰਦੇ, ਜਾਗੋ ਮੀਟਾ। ਤੇ ਸਾਧ ਸੰਗਤ ਜੀ ਭਾਈ ਮਨਸੁਖ ਕਾਲ ਕੋਠੜੀ ਵਿੱਚ ਪਿਆ ਹੋਇਆ ਵਾਹਿਗੁਰੂ ਪ੍ਰਮਾਤਮਾ ਦੀ ਉਸਤਤ ਕਰ ਰਿਹਾ, ਗੁਰੂ ਕੀ ਬਾਣੀ ਗਾ ਰਿਹਾ, ਬੜੇ ਆਨੰਦ ਵਿੱਚ ਬਾਣੀ ਗਾ ਰਿਹਾ। ਰਾਜੇ ਦੇ ਕੰਨਾਂ ਵਿੱਚ ਆਵਾਜ਼ ਪਈ, ਵੇਖੋ ਗੁਰੂ ਕੀ ਬਾਣੀ ਮਿੱਠੀ ਹੈ, ਆਨੰਦ ਦਿੰਦੀ ਹੈ। ਬਾਣੀ ਕੰਨਾਂ ਵਿੱਚ ਪਈ ਤੇ ਰਾਜੇ ਨੂੰ ਵੀ ਥੋੜਾ ਸੁੱਖ ਜਿਹਾ ਮਹਿਸੂਸ ਹੋਇਆ ਤੇ ਉੱਠ ਕੇ ਕਹਿੰਦਾ, ਆ ਗਾਉਣ ਦੀ ਆਵਾਜ਼ ਕਿੱਧਰੋਂ ਆ ਰਹੀ? ਨਾਲ ਦਿਆਂ ਨੂੰ ਕਹਿੰਦਾ ਵੇਖੋ ਕਿੱਥੋਂ ਆਵਾਜ਼ ਆ ਰਹੀ। ਗਏ ਕੋਠੜੀ ਲਾਗੇ, ਕਹਿੰਦੇ ਉਹ ਜਿਹਨੂੰ ਕੈਦ ਕੀਤਾ ਨਾ ਉਹ ਗਾ ਰਿਹਾ ਕੁਛ, ਸੱਦ ਕੇ ਲਿਆਓ। ਲਿਆਂਦਾ ਗਿਆ ਸੱਦ ਕੇ। ਸਾਧ ਸੰਗਤ ਜੀ, ਰਾਜਾ ਕਹਿੰਦਾ ਤੈਨੂੰ ਕਾਲ ਕੋਠੜੀ ਵਿੱਚ ਪਾਇਆ, ਤੈਨੂੰ ਕੋਈ ਦੁੱਖ ਨਹੀਂ ਲੱਗਦਾ? ਇੰਨਾ ਤੂੰ ਪਰੇਸ਼ਾਨੀ ਵਿੱਚ ਆ, ਸਰੀਰ ਤੇਰਾ ਦੁਖੀ ਹੈ, ਫਿਰ ਵੀ ਤੂੰ ਅੰਦਰੋਂ ਬੜਾ ਖੁਸ਼ ਹੈ। ਵੇਖੋ ਗੀਤ ਖੁਸ਼ੀ ਵਿੱਚ ਹੀ ਗਾਏ ਜਾਂਦੇ ਨੇ, ਕਦੇ ਦੁੱਖ ਵਿੱਚ ਗੀਤ ਨਹੀਂ ਜੇ ਔੜਦੇ। ਤੂੰ ਗੀਤ ਗਾ ਰਿਹਾ, ਇਹ ਕੀ ਗਾ ਰਿਹਾ? ਕਹਿੰਦਾ ਮੇਰੇ ਗੁਰੂ ਨੇ ਮੈਨੂੰ ਮਨ ਦਾ ਸੁੱਖ ਦਿੱਤਾ ਤੇ ਮੈਂ ਆਪਣੇ ਗੁਰੂ ਦੀ ਬਾਣੀ ਗਾ ਰਿਹਾ। ਰਾਜਾ ਕਹਿੰਦਾ ਕਿਹੜਾ ਤੇਰਾ ਗੁਰੂ? ਕਹਿੰਦਾ ਮੇਰਾ ਗੁਰੂ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਮੈਨੂੰ ਵੀ ਮਿਲਾ, ਮਿਲਣਾ ਚਾਹੁੰਦਾ? ਕਹਿੰਦਾ ਹਾਂ। ਕਿੱਥੇ ਆ? ਕਹਿੰਦਾ ਪੰਜਾਬ ਦੀ ਧਰਤੀ ਤੇ, ਨਾਲ ਚੱਲਦਾ। ਭਾਈ ਮਨਸੁਖ ਕਹਿੰਦਾ ਨਾਲ ਨਹੀਂ ਜਾਣ ਦੀ ਲੋੜ, ਤੂੰ ਵੀ ਸੱਚੇ ਦਿਲੋਂ ਉਹਨੂੰ ਰਾਤ ਤੇ ਉਹ ਆ ਕੇ ਇੱਥੇ ਸੰਗਲਾ ਦੀਪ ਹੀ ਦਰਸ਼ਨ ਦੇਵੇਗਾ। ਗੁਰੂ ਨਾਨਕ ਸਾਹਿਬ ਜੀ ਨੇ ਨਿਹਾਲ ਕੀਤਾ। ਮੇਰਾ ਕਹਿਣ ਦਾ ਭਾਵ ਕਿ ਵੇਖੋ ਜਿਨ੍ਹਾਂ ਦਾ ਮਨ ਸੁਖੀ ਹੈ ਨਾ ਸਾਧ ਸੰਗਤ ਜੀ, ਮਨ ਸੁਖੀ ਹੋਇਆ ਸਿਮਰਨ ਦੇ ਨਾਲ, ਗੁਰਬਾਣੀ ਦੇ ਸਿਮਰਨ ਦੇ ਨਾਲ, ਜਾਪ ਕਰਨ ਦੇ ਨਾਲ। ਤਿੰਨ ਕੁ ਤਰੀਕੇ ਨਾਲ ਵਿਦਵਾਨ ਲਿਖਦੇ ਕਿ ਇਹ ਨਾਮ ਜਪਿਆ ਜਾਂਦਾ ਹੈ। ਬਹੁਤਾ ਮੇਰੇ ਕੋਲ ਸਮਾਂ ਨਹੀਂ, ਮੈਂ ਖੁਲਾਸਾ ਕਰਾਂ। ਸਾਧ ਸੰਗਤ ਜੀ, ਇੱਕ ਤਰੀਕਾ ਹੈ ਜਪ ਜ਼ੁਬਾਨ ਦੁਬਾਰਾ ਆਰਾਧਨਾ ਕਰਨੀ, ਜਪਣਾ ਨਾਮ, ਇਹਨੂੰ ਕਹਿੰਦੇ ਵਾਚ ਨਾਮ।
ਦੂਜਾ ਹੈ ਉਨਸ, ਇਹ ਬੁੱਲ ਹਿਲਦੇ ਨੇ ਪਰ ਆਵਾਜ਼ ਦੂਜੇ ਨੂੰ ਸੁਣਾਈ ਨਹੀਂ ਦਿੰਦੀ, ਇਹ ਵੀ ਇੱਕ ਨਾਮ ਜਪਣ ਦਾ ਤਰੀਕਾ ਦੱਸਿਆ। ਤੀਸਰਾ ਹੈ ਮਨਸ, ਮਨ ਵਿੱਚ ਅਰਾਧਨਾ ਕਰਨੀ। ਇਹ ਤਿੰਨੇ ਤਰੀਕੇ ਹੀ ਅਪਣਾਉਣੇ ਪੈਂਦੇ। ਸਭ ਤੋਂ ਪਹਿਲਾਂ ਜਿਹੜਾ ਸਤਿਕਾਰਯੋਗ ਮਹਾਂਪੁਰਖ ਆਪ ਸੰਗਤਾਂ ਨੂੰ ਨਾਲ ਲੈ ਕਰਕੇ ਨਾਮ ਜਪਾ ਰਹੇ ਜ਼ੁਬਾਨ ਰਾਹੀਂ, ਇੱਕ ਦੋ ਗੱਲ ਮੈਂ ਕਹਿ ਕੇ ਸਮਾਪਤੀ ਕਰ ਦੇਣੀ, ਖਿਮਾ ਲੈ ਲੈਣੀ ਹੈ। ਸਭ ਤੋਂ ਪਹਿਲਾ ਤਰੀਕਾ ਹੈ ਜ਼ੁਬਾਨ ਦੁਆਰਾ ਜਪਣਾ। ਤੇ ਗੁਰਬਾਣੀ ਕਹਿੰਦੀ ਹੈ, ਦਾਨੰ ਪਰਾਪੂਰਬੇਣ ਪੁੰਚੰਤੇ ਮਹੀਪਤੇ। ਇੱਕ ਹੋਰ ਸ਼ਬਦ ਆਉਂਦਾ, ਕੋਟ ਦਾਨ ਇਸਨਾਨੰ ਅਨਕ ਸੋਧਨ ਪਵਿੱਤਰਤਾ ਹੈ। ਕਹਿੰਦੇ ਕਰੋੜਾਂ ਦਾਨ ਕਰਨੇ, ਸਵਤ ਸਾਧਨਾ ਕਰਨੀ, ਸੁਚਮਤਾ ਰੱਖਣੀ। ਸਿਮਰੰਤ ਨਾਨਕ ਹਰ ਹਰ ਰਸਨਾ, ਨਾਨਕ ਕੋਟ ਪਾਪ ਬਿਮੁਚਤੇ। ਇਹਦਾ ਅਰਥ ਕੀ ਹੈ? ਕਹਿੰਦੇ ਜਿਹੜਾ ਰਸਨਾ ਨਾਲ ਪਰਮੇਸ਼ਰ ਦਾ ਨਾਮ ਜਪਦਾ ਹੈ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਉਹਦੇ ਕਰੋੜਾਂ ਦੁੱਖ ਜਿਹੜੇ ਨੇ ਉਹ ਨਾਸ਼ ਹੋ ਜਾਂਦੇ। ਤੇ ਸਾਧ ਸੰਗਤ ਜੀ ਵੇਖੋ, ਦਾਨ ਦੀ ਗੱਲ ਕੀਤੀ, ਦਾਨ ਵੀ ਜ਼ਰੂਰੀ ਹੈ। ਤੇ ਦੂਜਾ ਨਾਮ ਦੀ ਗੱਲ ਕੀਤੀ ਸੱਚੇ ਪਾਤਸ਼ਾਹ ਜੀ ਨੇ। ਇੱਕ ਨਾ ਮਹਾਂਪੁਰਖ ਹੋਇਆ ਆਪਣਾ ਮਲੇਰਕੋਟਲੇ ਦੇ ਲਾਗੇ, ਉਹਦਾ ਨਾਂ ਸੀ ਮਾੜੂ ਦਾਸ। ਉਹਨੇ ਇੱਕ ਦੋਹਰਾ ਲਿਖਿਆ, ਉਹ ਕਹਿੰਦਾ, ਮਾੜੂ ਦਾਸਾ ਜਗਤ ਮੈਂ ਧਾਰਾਂ ਦੇਖੀਆਂ ਦੋਏ। ਹੇ ਮਾੜੂ ਦਾਸ, ਜਗਤ ਵਿੱਚ ਦੋ ਧਾਰਾਵਾਂ ਵੇਖੀਆਂ ਨੇ। ਕਿਹੜੀਆਂ? ਸੁਖ ਚਾਹੇ ਤਾਂ ਨਾਮ ਜਪ, ਵਾਹਿਗੁਰੂ, ਸੁਖ ਚਾਹੇ ਤਾਂ ਦਾਨ ਕਰ। ਜੇ ਤੈਨੂੰ ਸਰੀਰ ਦਾ ਸੁੱਖ ਚਾਹੀਦਾ ਤੇ ਦਾਨ ਕਰ। ਦਿੱਤਾ ਲਈਏ ਆਪਣਾ, ਵਿਣ ਦਿੱਤੇ ਕਿਛ ਹੱਥ ਨਾ ਆਵੇ। ਸੁਖ ਚਾਹੇ ਤਾਂ ਦਾਨ ਕਰ, ਮੁਕਤ ਨਾਮ ਕਰ ਹੋਏ। ਜੇ ਮੁਕਤੀ ਚਾਹੀਦੀ ਹੈ ਤੇ ਫਿਰ ਨਾਮ ਜਪ, ਮੁਕਤੀ ਨਾਮ ਨਹੀਂ ਕਰਨੀ। ਬਿਨ ਹਰ ਭਜਨ ਨਾਹੀ ਛੁਟਕਾਰਾ। ਤੇ ਸਾਧ ਸੰਗਤ ਜੀ, ਜਿਹੜਾ ਵਾਹਿਗੁਰੂ ਸ਼ਬਦ ਆਪਾਂ ਜਪਦੇ ਆਂ, ਇਹਦੇ ਅਰਥ ਭਾਈ ਸੰਤੋਖ ਸਿੰਘ ਜੀ ਨੇ ਕੀਤੇ। ਕਹਿੰਦੇ ਵਾਹੇ ਨਾਮ ਅਚਰਜ ਕੋ ਹੋਈ। ਜਿਹੜਾ ਵਾਹੇ ਸ਼ਬਦ ਆ ਨਾ, ਇਹਦਾ ਨਾਮ ਆ ਅਚਰਜ। ਜਿੱਥੇ ਆਪਣੀ ਮੱਤ ਜਵਾਬ ਦੇ ਜਾਵੇ ਉੱਥੇ ਵਾਹੇ ਸ਼ਬਦ ਹੈ। ਵੇਖੋ, ਜਿੱਥੇ ਡੂੰਘਾਈ ਵਿੱਚ ਤੁਰੇ ਜਾਓ, ਮੱਤ ਖਤਮ ਹੋ ਗਈ, ਮੱਤ ਕਹਿੰਦੀ ਨਹੀਂ ਹੁਣ ਇਹ ਧੁੰਗਾ ਨਹੀਂ, ਤੇ ਉੱਥੇ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਸ਼ਬਦ ਨਿਕਲਦਾ ਵਾਹੇ। ਤੇ ਕਵੀ ਜੀ ਕਹਿੰਦੇ ਵਾਹੇ ਨਾਮ ਅਚਰਜ ਕੋ ਹੋਈ। ਭਾਈ ਵੀਰ ਸਿੰਘ ਨੇ ਲਿਖਿਆ, ਉਹ ਲਿਖਦੇ ਕਹਿੰਦੇ ਜਿੰਨਾ ਉਚਾਈਆਂ ਤੋਂ ਬੁੱਧੀ ਖੰਭ ਥਾ ਆਪਣਾ ਖੰਭ ਸਾੜ ਢੱਠੀ, ਜਿਹੜੀਆਂ ਉਚਾਈਆਂ ਤੋਂ ਬੁੱਧੀ ਖੰਭ ਸਾੜ ਕੇ ਡਿੱਗ ਪੈਂਦੀ ਹੈ ਨਾ, ਉਥੇ ਜਾ ਕੇ ਫਿਰ ਵਾਹਿਗੁਰੂ ਸ਼ਬਦ ਹੈ। ਜਿੰਨਾ ਉਚਾਈਆਂ ਤੋਂ ਬੁੱਧੀ ਖੰਭ ਸਾੜ ਢੱਠੀ, ਮੱਲੋ ਮੱਲੀ ਦਿਲ ਉੱਥੇ ਮਾਰਦਾ ਉਡਾਰੀਆਂ।
ਪਿਆਲੇ ਅਣ ਡਿੱਠੇ ਨਾਲ ਬੁੱਲ ਲੱਗ ਜਾਵਣ ਉੱਥੇ, ਰਸ ਤੇ ਝੂਮਾ ਆਉਣ ਪਿਆਰੀਆਂ। ਕਹਿੰਦੇ ਗਿਆਨੀ ਸਾਨੂੰ ਹੋੜਦਾ ਆ। ਵੇਖੋ, ਗਿਆਨ ਉੱਥੇ ਰਹਿ ਜਾਂਦਾ ਜਿੱਥੇ ਨਾਮ ਹੈ ਨਾ, ਉੱਥੇ ਗਿਆਨ ਨਹੀਂ, ਗਿਆਨ ਕੰਮ ਹੀ ਨਹੀਂ ਕਰਦਾ, ਗਿਆਨ ਥੱਲੇ ਰਹਿ ਗਿਆ। ਕਹਿੰਦੇ ਗਿਆਨੀ ਸਾਨੂੰ ਹੋੜਦਾ ਏ, ਵਹਿਮੀ ਢੋਲਾ ਆਖਦਾ ਏ। ਕਹਿੰਦੇ ਗਿਆਨੀ ਤੇ ਕਹਿੰਦਾ ਏ ਵਹਿਮੀ ਨੇ ਆਵੇ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਨੇ। ਆ ਪਿੱਛੇ ਜੇ ਕਿਸੇ ਨੇ ਕਿਹਾ, ਕਹਿੰਦੇ ਵਾਹਿਗੁਰੂ ਵਾਹਿਗੁਰੂ ਕਹਿਣ ਦਾ ਕੀ ਫਾਇਦਾ ਬਾਰ-ਬਾਰ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਵਾਹਿਗੁਰੂ ਵਾਹਿਗੁਰੂ ਜਪਣ ਨਾਲ ਹੀ ਗੱਲ ਬਾਨੀ, ਸਾਸ ਸਾਸ ਸਿਮਰਹੁ ਗੋਬਿੰਦ ਮਨ ਅੰਤਰ ਕੀ ਉਤਰੇ ਚਿੰਦ। ਜਿਹੜਾ ਗਿਆਨੀ ਆ ਹੋੜਦਾ, ਗਿਆਨੀ ਸਾਨੂੰ ਹੋੜਦਾ ਏ, ਵਹਿਮੀ ਢੋਲਾ ਆਖਦਾ ਏ। ਤੇ ਉਥੇ ਗਿਆਨੀ ਜਿਹੜਾ ਆਪਣਾ ਗਿਆਨ ਘੋਟਦਾ, ਤੇ ਭਾਈ ਵੀਰ ਸਿੰਘ ਲਿਖਦੇ ਲਿਖਦੇ ਕਹਿੰਦੇ ਬੈਠ ਵੇ ਗਿਆਨੀ ਬੁੱਧੀ ਮੰਡਲੇ ਦੀ ਕੈਦ ਵਿੱਚ, ਸਾਡੀਆਂ ਤੇ ਲੱਗੀਆਂ ਬੁੱਧੋਂ ਪਾਰ ਤਾਰੀਆਂ, ਸਾਡੀਆਂ ਤਾਰੀਆਂ ਉੱਥੇ ਲੱਗੀਆਂ ਹੋਈਆਂ, ਤੂੰ ਆਪਣਾ ਗਿਆਨ ਰਹਿਣ ਦੇ। ਸੋ ਸਾਧ ਸੰਗਤ ਜੀ, ਵਾਹੇ ਨਾਮ ਅਚਰਜ ਕੋ ਹੋਈ, ਅਚਰਜ ਤੇ ਪਰ ਉਕਤ ਨਾ ਕੋਈ। ਗੋਤਮ ਨਾਮ ਅਗਿਆਨ ਅਨਿਤ, ਰੂਪ ਪ੍ਰਕਾਸ਼ ਕੀਆ ਜਿਨ ਚਿਤ। ਵਾਹਿਗੁਰੂ ਦੇ ਅਰਥ ਕੀ ਨੇ? ਵਾਹਿਗੁਰੂ ਜਿਹੜਾ ਵਾਹੇ ਅਚਰਜ, ਗਾਨ ਗੋ ਨਾਮ ਹੈ ਅਗਿਆਨਤਾ ਦਾ, ਰੂ ਨਾਮ ਹੈ ਪ੍ਰਕਾਸ਼ ਦਾ। ਜਿਹੜਾ ਵਾਹਿਗੁਰੂ ਮੰਤਰ ਜਪਦਾ ਹੈ ਉਹਦੀ ਅਗਿਆਨਤਾ ਕੱਟੀ ਜਾਂਦੀ ਹੈ ਤੇ ਉਹਦੇ ਅੰਦਰ ਗਿਆਨ ਪ੍ਰਾਪਤ ਹੁੰਦਾ ਹੈ। ਜਦੋਂ ਗਿਆਨ ਪ੍ਰਾਪਤ ਹੁੰਦਾ ਤੇ ਫਿਰ ਕਹਿੰਦਾ ਕਹਿੰਦਾ ਦੇਹ ਪ੍ਰਪੰਚ ਅਨਿਤ ਹੈ, ਆਤਮ ਨਿਤ ਬਖਾਨ, ਸਾਰ ਅਸਾਰੈ ਜਾਰਬੋ ਜਾਣਬੋ ਯਹੀ ਵਿਵੇਕ ਪਹਿਚਾਨ। ਇਹਨੂੰ ਗਿਆਨ ਕਹਿੰਦੇ ਕਿ ਆਹ ਸੰਸਾਰ ਸਾਰਾ ਝੂਠਾ ਜਾਣ ਲੈਣਾ, ਆਹ ਸਰੀਰ ਨੂੰ ਝੂਠਾ ਜਾਣ ਕੇ ਅਸਲ ਗੱਲ ਤੱਕ ਪਹੁੰਚਣਾ, ਆਤਮ ਚਿੰਤਨ ਕਰਨਾ, ਆਤਮ ਰਸ ਜਿਹ ਜਾਣਹੀ ਸੋ ਹੈ ਖਾਲਸ ਦੇਵ। ਸਾਧ ਸੰਗਤ ਜੀ, ਨਾਮ ਜਪਣਾ ਜ਼ਰੂਰੀ ਹੈ ਤੇ ਸਤਿਕਾਰਯੋਗ ਮਹਾਂਪੁਰਖ ਆਪ ਸੰਗਤਾਂ ਦੇ ਨਾਲ ਰਲ ਕੇ ਇਹ ਬਹੁਤ ਵੱਡਾ ਉਦਮ ਕਰ ਰਹੇ ਨੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਆਪ ਸੰਗਤਾਂ ਲਾਹਾ ਪ੍ਰਾਪਤ ਕਰਦੇ ਰਹੋ। ਸਤਿਕਾਰਯੋਗ ਮਹਾਂਪੁਰਖ ਇਸੇ ਤਰ੍ਹਾਂ ਨਾਮ ਵੰਡਦੇ ਰਹਿਣ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਵਰਤਦੀਆਂ ਰਹਿਣ। ਹੋਈਆਂ ਭੁੱਲਾਂ ਦੀ ਖਿਮਾ। ਆਪ ਸਮੂਹ ਸੰਗਤਾਂ ਦਾ, ਅਤੀ ਸਤਿਕਾਰਯੋਗ ਮਹਾਂਪੁਰਖਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟ ਵਾਰ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।